ਕੁਛ ਹੋਇਆ।
ਹਾਂ, ਚੱਲ ਮੈਂ ਕਰਾਇਆ, ਕਰਾਇਆ, ਜਾ ਲਾ ਲਾ ਜ਼ੋਰ, ਜੋ ਕਰਨਾ ਕਰ ਲਾ।
ਅੱਛਾ ਜੀ, ਤੁਸੀਂ ਕਰਵਾਇਆ?
ਆਹੋ, ਹੋਰ ਕੀ ਕਰਨਾ?
ਭਾਜੀ, ਇੱਕ ਬੰਦਾ ਆਣ ਕੇ ਸ਼ਰੇਆਮ ਪਿੰਡ ਦੇ ਵਿੱਚ ਬੰਦੇ ਵੱਢ ਦਿੰਦਾ ਆ, ਹੈਨਾ? ਤੁਸੀਂ ਉਹਨੂੰ ਫੜਦੇ ਨਹੀਂ, ਤੁਸੀਂ ਉਹਨੂੰ ਪੂਰੀ ਸ਼ਹਿ ਦੇ ਰਹੇ ਹੋ, ਹੈਂ? 307 ਦਾ ਪਰਚਾ।
ਪੁਲਿਸ ਨੇ ਕਰਨਾ ਨਾ।
ਭਾਜੀ, ਪੁਲਿਸ ਨੂੰ ਤੁਸੀਂ ਕਰਨ ਦਿੰਦੇ ਨਹੀਂ ਤੇ।
ਪੁਲਿਸ ਨੂੰ ਮੈਂ ਰੋਕਦਾ?
ਤੁਸੀਂ ਪੁਲਿਸ ਨੂੰ ਰੋਕਦੇ, ਪੁਲਿਸ ਕਹਿੰਦੀ ਸਾਨੂੰ MLA ਸਾਹਿਬ ਰੋਕ ਦਿੰਦੇ ਆ। ਠੀਕ ਆ, ਤੁਹਾਡੀ ਬਲਰਾਜ ਤੁਹਾਨੂੰ ਫੋਨ ਕਰਦਾ ਰਿਹਾ ਬਹੁਤ ਜ਼ਿਆਦਾ, ਕਹਿੰਦਾ ਭਾਜੀ ਬਹੁਤ ਤੰਗ ਆ ਇਹਨੂੰ, ਇਹਦਾ ਕੁਝ ਕਰੋ। ਤੁਸੀਂ ਅੱਗੋਂ ਉਹਨੂੰ ਟਾਲ ਦਿੰਦੇ ਰਹੇ ਜੇ।
ਮੈਨੂੰ ਤਾਂ ਨਹੀਂ, ਮੇਰੀ ਤਾਂ ਨਹੀਂ ਗੱਲ ਹੋਈ।
ਕਿਉਂ ਨਹੀਂ ਤੁਹਾਡੇ ਨਾਲ ਗੱਲ ਹੋਈ? ਮੇਰੇ ਕੋਲ ਰਿਕਾਰਡਿੰਗਾਂ ਵਾ MLA ਸਾਹਿਬ, ਬਲਰਾਜ ਨੇ ਰਿਕਾਰਡਿੰਗਾਂ ਦਿੱਤੀਆਂ ਮੈਨੂੰ, ਸਾਰਾ ਕੁਝ ਉਹਨੇ ਦਿੱਤਾ ਆ, ਜਿੱਥੇ ਤੁਸੀਂ ਉਹਨੂੰ ਟਾਲ ਕੇ ਰੱਖ ਦਿੰਦੇ ਰਹੇ ਜੇ।
ਆਹੋ, ਕੀ ਕਰ ਸਕਦਾ ਮੈਂ?
ਤੁਸੀਂ
ਮੇਰੇ ਕੋਲ ਕਿਹੜੀ ਪਾਵਰ ਹੈ ਇੱਥੇ ਕਿਸੇ ਨੂੰ ਰੋਕਣ ਦੀ?
ਅੱਛਾ, ਤੁਹਾਡੇ ਕੋਲ ਪਾਵਰ ਨਹੀਂ ਹੈਗੀ ਰੋਕਣ ਦੀ। ਫਿਰ ਤੁਹਾਨੂੰ ਅਸੀਂ ਵੋਟਾਂ ਪਾਈਆਂ, ਬਾਹਰੋਂ ਅਸੀਂ ਇੰਨਾ ਫੰਡ ਭੇਜਿਆ ਤੁਹਾਨੂੰ, ਜਦੋਂ MLA ਤੁਸੀਂ ਬਣੇ ਤੇ ਸਾਡੇ ਹੀ ਸਿਰ ਤੇ ਬਣੇ ਜੇ, ਸਾਡੀਆਂ ਵੋਟਾਂ ਨਾਲ ਬਣੇ ਜੇ। ਅੱਜ ਤੁਸੀਂ ਉਹ ਡਰੱਗਸ ਬੰਦੇ ਦਾ ਸਾਥ ਦਿੱਤਾ, ਜੇ ਤੁਸੀਂ ਉਹਨੂੰ ਨੱਥ ਪਾਈ, ਉਹ ਅੰਗਰੇਜ਼ ਦਾ।
ਮੈਂ ਨਾ ਕਿਸੇ ਦਾ ਸਾਥ ਦਿੱਤਾ, ਤੁਹਾਡੀ ਆਪਸੀ ਲੜਾਈ ਹੈ, ਤੁਸੀਂ ਆਪਸ ਵਿੱਚ ਹੀ ਨਜਿੱਠੋ, ਮੇਰਾ ਨਹੀਂ ਵਿੱਚ ਕੋਈ
ਭਾਜੀ, ਆਪਸ ਵਿੱਚ ਲੜਾਈ ਆਪਸੀ ਸੀ, ਪਰ ਤੁਹਾਡੇ ਕੋਲ ਕੋਈ ਉਮੀਦ ਲੈ ਕੇ ਆਇਆ, ਤੁਹਾਡੀ ਜ਼ਿੰਮੇਵਾਰੀ ਆ ਕਿ ਹਲਕੇ ਦੇ ਇੱਕ ਅਹੁਦੇਦਾਰ ਤੇ ਤੁਹਾਡੀ ਕੋਈ ਜ਼ਿੰਮੇਵਾਰੀ ਆ।
ਦੇਖੋ, ਮੇਰੇ ਕੋਲ ਆਇਆ ਸੀਗਾ ਤੇ ਜੇ ਮੈਂ, ਕੀ ਕਹਿੰਦੇ ਹੁੰਦੇ, ਗੱਲ ਕੀਤੀ, ਅਗਲੇ ਨੇ ਰਾਜ਼ੀਨਾਮਾ ਤੁਹਾਡਾ ਹੋ ਗਿਆ ਸੀਗਾ ਤੇ ਫੇਰ ਰਾਜ਼ੀਨਾਮੇ ਲਈ ਉਹਨਾਂ ਨੂੰ ਕਿਉਂ ਘੇਰਿਆ?
ਭਾਜੀ, ਕਿਹਦਾ ਰਾਜ਼ੀਨਾਮਾ ਹੋ ਗਿਆ ਜੀ? ਕਿੱਥੇ ਰਾਜ਼ੀਨਾਮਾ ਹੋ ਗਿਆ, ਦੱਸਿਓ, ਕਿਹੜਾ ਰਾਜ਼ੀਨਾਮਾ ਹੋ ਗਿਆ ਸੀ?
ਹਫ਼ਤਾ ਕੁ ਪਹਿਲਾਂ, ਹਫ਼ਤਾ ਕੁ ਪਹਿਲਾਂ।
ਮੇਰੀ ਸੁਣੋ ਗੱਲ, ਮੈਂ ਯਾਦਵਿੰਦਰ ਸਿੰਘ ਵਾਂ, ਮੇਰੇ ਫਾਦਰ ਦੇ ਸੱਟਾਂ ਲੱਗੀਆਂ ਸੀ। ਮੈਂ ਯਾਦਵਿੰਦਰ ਸਿੰਘ ਹਾਂ, ਮੇਰੇ ਫਾਦਰ ਸਰਦਾਰ ਪਰਮਜੀਤ ਸਿੰਘ ਦੇ ਤੁਹਾਡੇ ਚੇਲੇ ਅੰਗਰੇਜ਼ ਨੇ ਉਹਨੂੰ ਸੱਟਾਂ ਲਵਾਈਆਂ ਸੀ। ਮੈਂ ਉਹ ਹਾਂ। ਤੁਸੀਂ ਕਹਿੰਦੇ ਓ ਰਾਜ਼ੀਨਾਮਾ ਹੋ ਗਿਆ ਤੁਹਾਡਾ। ਮੇਰੀ ਗੱਲ ਸੁਣੋ, ਤੁਹਾਡੇ ਫਾਦਰ ਨੂੰ ਕੋਈ ਕੁੱਟ ਕੇ ਵੱਢ ਕੇ ਚੱਲ ਜੇ, ਤੁਸੀਂ ਰਾਜ਼ੀਨਾਮਾ ਕਰ ਲੈਣਾ?
ਇਹ ਟਾਈਮ ਟਾਈਮ ਦੀ ਗੱਲ ਹੁੰਦੀ ਆ।
ਭਾਜੀ, ਟਾਈਮ ਟਾਈਮ ਦੀ, ਵਾਹ ਜੀ ਵਾਹ, ਟਾਈਮ ਟਾਈਮ ਦੀ ਗੱਲ। ਅੱਛਾ ਜੀ, ਹੁਣ ਤੁਸੀਂ ਡਰੱਗਸ ਬੰਦੇ ਦਾ ਸਾਥ ਦਿਓ, ਇਹ ਹੁਣ ਤੁਸੀਂ ਕਹਿੰਦੇ ਟਾਈਮ ਟਾਈਮ ਦੀ ਗੱਲ ਆ। ਤੁਸੀਂ ਕਿਉਂ ਨਹੀਂ ਉਦੋਂ ਬੰਦੇ ਅਰੈਸਟ ਕਰਵਾਏ?
ਗੱਲ ਸੁਣ ਲੈ ਚੁੱਪ ਕਰਕੇ, ਮੈਂ ਨਾ ਸਾਥ ਦਿੱਤਾ ਕਿਸੇ ਦਾ ਤੇ ਨਾ ਮੈਨੂੰ ਲੋੜ ਆ ਸਾਥ ਦੇਣ ਦੀ।
ਦੇਖੋ ਭਾਜੀ, ਮੈਂ ਜੀ ਕਰਕੇ ਬੋਲਣ ਡਿਆ ਤੁਹਾਨੂੰ, ਠੀਕ ਆ?
ਬੋਲਦਾ ਤੂੰ ਕਿੱਦਾਂ? ਤੂੰ ਤਾਂ ਐਂ ਬੋਲਣ ਡਿਆ ਜਿੱਦਾਂ ਪਤਾ ਨਹੀਂ ਕੀ ਹੁੰਦਾ।
ਨਹੀਂ, ਕੀ ਨਹੀਂ ਹੁੰਦਾ ਭਾਜੀ, ਤੁਹਾਡੇ ਕਰਕੇ ਹੋਇਆ, ਤੁਹਾਡੇ ਸਾਹਮਣੇ ਕਹੂੰਗਾ, ਤੁਹਾਡੀ ਵਜ੍ਹਾ ਕਰਕੇ ਹੋਇਆ ਜੋ ਕੁਛ ਹੋਇਆ।
ਹਾਂ, ਚੱਲ ਮੈਂ ਕਰਾਇਆ, ਕਰਾਇਆ, ਜਾ ਲਾ ਲਾ ਜ਼ੋਰ, ਜੋ ਕਰਨਾ ਕਰ ਲਾ।
ਅੱਛਾ ਜੀ, ਤੁਸੀਂ ਕਰਵਾਇਆ?
ਆਹੋ।
ਅੱਛਾ।
ਜੋ ਕਰਨਾ ਕਰ ਲਾ, ਹਾਂ।
ਚਲੋ, ਧੰਨਵਾਦ ਤੁਹਾਡਾ, ਬਹੁਤ ਬਹੁਤ ਸ਼ੁਕਰੀਆ ਤੁਹਾਡਾ।
ਓਕੇ।
ਤੇ ਕੋਈ ਨਹੀਂ, ਜੋ ਸਾਡੇ ਕੋਲ ਵੀ ਕਰ ਲਾਂਗੇ।